ਲੰਬਾ ਸਮਾਂ ਡਾਕਟਰ ਗਾਇਨੀ ਰਵਿੰਦਰ ਕੌਰ ਵੱਲੋਂ ਹਾਜੀਪੁਰ ਦੇ ਸੀਐਚਸੀ ਹਸਪੀਟਲ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਅੱਜ ਐਸਐਮਓ ਬਣ ਗਏ ਨੇ। ਪਹਿਲਾਂ ਤਾਂ ਉਹਨਾਂ ਨੂੰ ਸਾਡੇ ਵੱਲੋਂ ਮੁਬਾਰਕਾਂ ਦਿੱਤੀਆਂ ਜਾਂਦੀਆਂ। ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਮ, ਜੇ ਲੰਬਾ ਸਮਾਂ ਤੁਸੀਂ ਇੱਥੇ, ਤਕਰੀਬਨ 11-12 ਸਾਲ ਤੁਸੀਂ ਇੱਥੇ ਗਾਇਨੀ ਡਾਕਟਰ ਦੀ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਹੈ, ਅੱਜ ਐਸਐਮਓ ਬਣ ਗਏ ਹੋ, ਕਿਵੇਂ ਮਹਿਸੂਸ ਕਰ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਤਰੱਕੀ ਬਖਸ਼ੀ। ਫਿਰ ਮੇਰੀ ਫੈਮਿਲੀ ਤੇ ਇੱਥੇ ਸਾਰੇ ਮੇਰੇ ਫੈਮਿਲੀ ਮੈਂਬਰਸ ਵਾਂਗੂ ਹੀ ਮੇਰੇ ਜਿਹੜਾ ਸਟਾਫ ਹੈਗਾ, ਇੰਨਾ ਪਿਆਰ ਕੀਤਾ ਕਿ ਮੈਨੂੰ ਇੱਥੇ ਹੀ ਐਜ਼ ਅ ਐਸਐਮਓ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ ਤੇ ਮੈਂ ਤਨਦੇਹੀ ਨਾਲ ਇੱਥੇ ਹੋਰ ਲੋਕਾਂ ਦੀ ਸੇਵਾ ਅੱਛੇ ਢੰਗ ਨਾਲ ਕਰਨ ਦੀ ਕੋਸ਼ਿਸ਼ ਕਰਾਂਗੀ।
ਹੁਣੇ ਹੁਣੇ ਤੁਸੀਂ ਕਿਹਾ ਵੀ ਮੈਂ ਇੱਥੇ ਮੇਰਾ ਪਰਿਵਾਰ ਹੀ ਹੈ, ਲੰਬਾ ਸਮਾਂ ਬਤੀਤ ਕਰਦਾ ਹੈ, ਹੁਣ ਐਸਐਮਓ ਬਣ ਕੇ ਕੀ ਉਹ ਰਵੱਈਆ ਉਹੀ ਰਹੇਗਾ ਜਾਂ ਕੋਈ ਚੇਂਜ ਹੋਏਗਾ?
ਉਹ ਤਾਂ ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਪੋਜੀਸ਼ਨ ਥੋੜੀ ਅਪਗ੍ਰੇਡ ਹੁੰਦੀ ਆ, ਉਸ ਹਿਸਾਬ ਨਾਲ ਹੀ ਕੁਝ ਕਰੜੇ ਵੀ ਲੈਣੇ ਪੈਂਦੇ ਨੇ ਡਿਸੀਜਨ। ਤੇ ਬਾਕੀ ਮੇਰੇ ਵੱਲੋਂ ਇਹੀ ਕੋਸ਼ਿਸ਼ ਹੋਊਗੀ ਕਿ ਜੇ ਉਹ ਪਿਆਰ ਨਾਲ ਜੋ ਵੀ ਕੰਮ ਕੀਤਾ ਜਾਏ, ਪਿਆਰ ਨਾਲ ਹੁੰਦਾ ਹੋਏ ਤਾਂ ਉਹਦੇ ਵਰਗੀ ਰੀਸ ਨਹੀਂ ਹੈ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਡਾਕਟਰਾਂ ਦੀ ਵੀ ਕਮੀ ਸੀਗੀ ਇੱਥੇ, ਹੁਣ ਚਾਰ ਡਾਕਟਰ ਵੀ ਆਏ ਤੁਹਾਡੇ ਐਸਐਮਓ ਬਣਨ ਦੇ ਬਾਅਦ, ਚਾਰ ਡਾਕਟਰ ਜਿਹੜੇ ਇੱਥੇ ਆ ਗਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰਕਾਰ ਨੇ ਬਹੁਤ ਅੱਛਾ ਕੀਤਾ ਕਿਉਂਕਿ ਇੱਥੇ ਡਾਕਟਰਸ ਦੀ ਕਾਫੀ ਕਮੀ ਹੋ ਗਈ ਸੀਗੀ। ਇੱਕ ਡਾਕਟਰ ਸਾਡੇ ਪੀਜੀ ਵਗੈਰਾ ਕਰਨ ਚਲੇ ਗਏ ਸੀਗੇ ਤੇ ਚਾਰ ਡਾਕਟਰ ਨਵੇਂ ਜੁਆਇਨ ਕੀਤੇ ਨੇ। ਤੇ ਮੈਂ ਸਰਕਾਰ ਵੱਲੋਂ, ਮਤਲਬ ਸਰਕਾਰ ਦੀ ਤਰਫੋਂ ਜੋ ਉਹਨਾਂ ਨੂੰ ਇੱਥੇ ਅਪੁਆਇੰਟ ਕੀਤਾ ਗਿਆ, ਬੜੇ ਵਧੀਆ ਢੰਗ ਨਾਲ ਕੰਮ ਕਰਨਗੇ ਉਹ ਵੀ ਸਾਰੇ ਮਿਲ।
ਕਿਸ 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 ਚੀਜ਼ ਦੇ ਡਾਕਟਰ ਨੇ ਆਏ ਜਿਹੜੇ ਨਵੇਂ ਆਏ?
ਮੈਡੀਕਲ ਆਫੀਸਰਸ ਆਏ ਆ ਜੀ ਤੇ ਐਮਰਜੈਂਸੀ ਸੇਵਾਵਾਂ ਨਿਭਾਉਣਗੇ, ਓਪੀਡੀ ਦੇਖਣਗੇ ਤੇ ਜੋ ਵੀ ਸਾਨੂੰ ਸਰਕਾਰ ਵੱਲੋਂ ਜ਼ਿੰਮੇਵਾਰੀ ਸੌਂਪੀ ਜਾਂਦੀ ਆ, ਉਹ ਆਪਣੇ ਵੱਲੋਂ ਕਰਨਗੇ ਅੱਛੀ ਤਰ੍ਹਾਂ ਢੰਗ ਨਾਲ।
ਜਿਵੇਂ ਪਹਿਲਾਂ ਪੇਸ਼ੈਂਟ ਜਿਹੜਾ, ਮਰੀਜ਼ ਜਿਹੜਾ ਪਰੇਸ਼ਾਨ ਹੁੰਦਾ ਸੀਗਾ, ਹੁਣ ਲੱਗਦਾ ਕਿ ਪੇਸ਼ੈਂਟ ਨੂੰ ਵੀ ਰਾਹਤ ਮਿਲੂਗੀ?
ਹਾਂਜੀ, ਉਹ ਤਾਂ ਹੈ ਹੀ ਹੈ। ਦੇਖੋ, ਪਹਿਲਾਂ ਦੋ ਡਾਕਟਰ ਦੇਖਦੇ ਸੀ, ਹੁਣ ਚਾਰ ਡਾਕਟਰ ਆ ਗਏ ਆ, ਤਾਂ ਆਬਵੀਅਸਲੀ ਵਰਕਲੋਡ ਡਿਵਾਈਡ ਹੋ ਜਾਏਗਾ ਤੇ ਬਿਹਤਰ ਸੇਵਾਵਾਂ ਮਰੀਜ਼ਾਂ ਨੂੰ ਮਿਲਣਗੀਆਂ। ਜਿਹੜਾ ਕਿ ਪਹਿਲਾਂ ਉਹਨਾਂ ਨੂੰ ਲੰਬੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ, ਹੁਣ ਡਾਕਟਰ ਹਰ ਓਪੀਡੀ 'ਚ ਬੈਠੇ ਆ, ਉਹ ਆਪਣਾ ਕੰਮ ਮਤਲਬ ਉਹਨਾਂ ਨੂੰ ਦਿਖਾ ਸਕਦੇ ਆ ਤੇ ਅੱਛੇ ਢੰਗ ਨਾਲ ਆਪਣਾ ਇਲਾਜ ਕਰਾ ਲੈਣਗੇ। ਹਾਂਜੀ।
ਐਸਐਮਓ ਬਣੇ ਹੋ ਹੁਣ, ਹੁਣ ਜਿਹੜੇ ਬਾਕੀ ਜਿਹੜੇ ਰਹਿੰਦੇ ਕੰਮ, ਅਧੂਰੇ ਕੰਮ ਹਸਪੀਟਲ ਦੇ, ਉਹਨੂੰ ਕਿਸ ਤਰੀਕੇ ਨਾਲ ਕਰੋਗੇ? ਲੋਕਾਂ ਨੂੰ ਨਾਲੇ ਇਸ ਬਾਰੇ ਕੀ ਅਪੀਲ ਕਰੋਗੇ ਇਸ ਬਾਰੇ?
ਦੇਖੋ, ਅੱਜ ਤਾਂ ਮੈਂ ਚਾਰਜ ਸੰਭਾਲਿਆ, ਵੈਸੇ ਸਾਡੀ ਜਿਹੜੇ ਆਪਣੇ ਡਿਸਟ੍ਰਿਕਟ ਆਪਣਾ ਹੁਸ਼ਿਆਰਪੁਰ ਦੇ ਐਮਪੀ ਡਾਕਟਰ ਰਾਜਕੁਮਾਰ ਜੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਆ। ਉਹਨਾਂ ਨੇ ਕਿਹਾ ਕਿ ਜਲਦੀ ਆਪਾਂ ਹਸਪੀਟਲ ਲਈ ਫੰਡ ਵਗੈਰਾ ਅਰੇਂਜ ਕਰਕੇ ਜੋ ਕਮੀਆਂ ਹੈਗੀਆਂ ਵਾ ਬਿਲਡਿੰਗ ਦੇ ਵਿੱਚ ਜਾਂ ਹੋਰ ਵੀ ਕੋਈ ਇਕਵਿਪਮੈਂਟਸ ਚਾਹੀਦੇ ਆ, ਛੇਤੀ ਅਵੇਲੇਬਿਲਟੀ ਕਰਵਾਵਾਂਗੇ ਤਾਂ ਕਿ ਲੋਕਾਂ ਦੀ ਬਿਹਤਰ ਸੇਵਾਵਾਂ ਦਿੱਤੀਆਂ ਜਾਣ।
ਸੋ ਤੁਸੀਂ ਦੇਖ ਸਕਦੇ ਹੋ ਡਾਕਟਰ ਰਵਿੰਦਰ ਕੌਰ ਜੀ, ਜੋ ਪਹਿਲਾਂ ਗਾਇਨੀ ਡਾਕਟਰ ਸੀ ਤੇ ਹੁਣ ਐਸਐਮਓ ਪ੍ਰਮੋਟ ਹੋ ਕੇ ਐਸਐਮਓ ਬਣ ਕੇ ਵੀ ਫਿਰ ਮੁੜ ਕੇ ਸੀਐਸਸੀ ਹਾਜੀਪੁਰ ਵਿੱਚ ਹੀ ਪਹੁੰਚੇ ਨੇ। ਉਹਨਾਂ ਦਾ ਇਹੀ ਕਹਿਣਾ ਵੀ ਉਹਨਾਂ ਨੂੰ ਵੀ ਜਿਵੇਂ ਉਹਨਾਂ ਦਾ ਪਹਿਲਾਂ ਪਰਿਵਾਰ ਵਾਂਗੂ ਇੱਥੇ ਡਾਕਟਰਾਂ ਨਾਲ ਜਾਂ ਸਟਾਫ ਨਾਲ ਵਰਤਾਵਾ ਸੀਗਾ, ਉਸੇ ਤਰ੍ਹਾਂ ਹੀ ਵਰਤਾਵਾ ਜਿਹੜਾ ਅੱਗੇ ਰੱਖਣਗੇ। ਨਾਲ ਉਹਨਾਂ ਨੇ ਕਿਹਾ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਅੱਗੇ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੁੰਦੀ ਸੀ ਵੀ ਇੱਥੇ ਡਾਕਟਰ ਘੱਟ ਹੈ ਤੇ ਡਾਕਟਰਾਂ ਦੀ ਕਮੀ ਸੀ, ਹੁਣ ਸਰਕਾਰ ਵੱਲੋਂ ਵੀ ਪੂਰੀ ਕਰ ਦਿੱਤੀ ਗਈ ਹੈ, ਚਾਰ ਨਵੇਂ ਡਾਕਟਰ ਆ ਚੁੱਕੇ ਨੇ। ਸੋ ਲੋਕਾਂ ਨੂੰ ਅਪੀਲ ਹੈਗੀ ਹੈ ਵੀ ਤੁਹਾਨੂੰ ਹੁਣ ਅੱਗੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਕਿਤੇ ਪਏਗੀ, ਕਿਉਂਕਿ ਚਾਰ ਡਾਕਟਰ ਜਿਹੜੇ ਨਵੇਂ ਹਾਜੀਪੁਰ ਹਸਪੀਟਲ ਵਿੱਚ ਪਹੁੰਚ ਚੁੱਕੇ ਨੇ। ਸੋ ਮੈਡਮ ਦਾ ਇਹੀ ਕਹਿਣਾ ਹੈ ਵੀ ਮੇਰੀਆਂ ਸੇਵਾਵਾਂ ਜਿਹੜੀਆਂ ਹੈ, ਜਿਵੇਂ ਜਿਵੇਂ ਲੋਕਾਂ ਦੀ ਸੇਵਾ ਮੈਂ ਪਹਿਲਾਂ 11-12 ਸਾਲ ਪਹਿਲਾਂ ਕੀਤੀ, ਉਵੇਂ ਹੀ ਜਿਹੜੀ ਅੱਗੇ ਆਪਣੇ ਲੋਕਾਂ ਦੀ ਜਿਹੜੀ ਸੇਵਾ ਕਰਦੀ ਰਵਾਂਗੀ। ਕੈਮਰਾਮੈਨ ਗੁਰਦੀਪ ਦੇ ਨਾਲ ਜੋਨੀ ਗੇਰਾ, News89 Punjab Himachal, Hoshiarpur.